ਦੋਸਤੋ, ਆ ਜਿਹੜਾ ਟਕਾ ਨਾ ਮੀਰ ਮੰਨੂ ਉਦੋਂ ਦਿੰਦਾ ਸੀ ਜਦੋਂ ਸਿੱਖ ਦਾ ਸਿਰ ਵੱਢ ਕੇ ਕੋਈ ਲਿਆਉਂਦਾ ਸੀ। ਮੀਰ ਮੰਨੂ ਪੰਜਾਬ ਦਾ ਸੂਬੇਦਾਰ ਸਤਾਰਾਂ ਸੌ ਅਠਤਾਲੀ ਤੋਂ ਸਤਾਰਾਂ ਸੌ ਤਰਵੰਜਾ ਤੱਕ ਰਿਹਾ। ਜਨਮ ਇਹਦਾ ਲਾਹੌਰ 'ਚ ਹੋਇਆ। ਸਾਤੇ ਭੈਣ ਭਰਾ ਸੀ। ਕਮਰੂਦੀਨ ਇਹਦਾ ਜਿਹੜਾ ਪਿਓ ਸੀ, ਉਹ ਦਿੱਲੀ ਦਾ ਵਜ਼ੀਰ ਸੀ ਤੇ ਉਹਨੇ ਇਹਨੂੰ ਪੰਜਾਬ ਦੀ ਸੂਬੇਦਾਰੀ ਦਵਾਈ ਸੀ। ਇਹਦੇ ਹੁੰਦਿਆਂ ਇੰਨੇ ਜ਼ੁਲਮ ਹੋਏ, ਸਿੱਖਾਂ ਦੇ ਸਿਰਾਂ ਦੀਆਂ ਮਤਲਬ ਕੰਧਾਂ ਕੱਢ ਦਿੱਤੀਆਂ ਜਾਂਦੀਆਂ ਹੁੰਦੀਆਂ ਸੀ। ਨਖਾਸ ਚੌਂਕ ਜਿਹੜਾ ਲਾਹੌਰ ਦੇ ਵਿੱਚ ਆ ਨਾ, ਉੱਥੇ ਲਿਆ ਕੇ ਸਿੱਖ ਕਤਲ ਕੀਤੇ ਜਾਂਦੇ ਸੀ। ਪਹਿਲਾਂ ਸਾਰੀ ਵੀਡੀਓ ਵੇਖੋ, ਫਿਰ ਤੁਹਾਨੂੰ ਮੀਰ ਮੰਨੂ ਨਾਲ ਕੀ ਹੋਈ, ਕੀ ਵਾਪਰੀ, ਕਿੱਦਾਂ ਸਿੰਘਾਂ ਉਹਦੀਆਂ ਅਸਥੀਆਂ ਪੁੱਟ ਕੇ ਖਾਲਸਾ ਸਰਕਾਰ ਵੱਲੇ ਤੇ ਕਿੱਦਾਂ ਸਿੰਘਾਂ ਉਹਦੀਆਂ ਅਸਥੀਆਂ ਪੁੱਟ ਕੇ ਅਸਮਾਨ ਵੱਲ ਖਿਲਾਰੀਆਂ, ਇਹ ਬਾਅਦ ਚ ਦੱਸਾਂ। ਪਹਿਲਾਂ ਵੀਡੀਓ ਦਰਸ਼ਨ ਕਰੋ। ਆਹ ਟਕਾ ਸੀ ਜਿਹਦੇ ਮੁੱਲ ਸਿੱਖ ਦੇ ਸਿਰ ਦਾ ਮੁੱਲ ਆਹ ਟਕਾ ਵਿਕਦਾ। ਆਹ ਦੇਖੋ।
ਸਿੰਘਾਂ ਦੇ ਮੁੱਲ ਪਾਉਣ ਦੇ ਲਈ ਇਨਾਮ ਰੱਖਿਆ ਸੀ ਟਕੇ ਟਕੇ ਦਾ। ਉਹ ਟਕੇ ਤੁਸੀਂ ਸੁਣੇ ਜ਼ਰੂਰ ਨੇ, ਕੀ ਕਈ ਦੇਖੇ ਆ? ਆਓ ਅੱਜ ਇਸ ਮਿਨੀ ਬਲੌਗ ਦੇ ਵਿੱਚ ਤੁਹਾਨੂੰ ਉਸ ਟਕਿਆਂ ਦੇ ਨਾਲ ਤਾਰੁਫ਼ ਕਰਵਾਉਂਦੇ ਆ। ਲਓ ਜੀ, ਇਹ ਉਹ ਟਕਾ ਆ ਜਿਹੜਾ ਪੂਰੇ ਦੁਨੀਆ ਦੇ ਵਿੱਚ ਇਸ ਵੇਲੇ ਇੰਗਲੈਂਡ ਦੀ ਧਰਤੀ ਦੇ ਉੱਤੇ ਸਾਡੇ ਇਸ ਬਲੌਗ ਦੇ ਰਾਹੀਂ ਦਿਖਾਇਆ ਜਾ ਰਿਹਾ। ਇਹ ਉਹ ਟਕਾ ਤੁਸੀਂ ਦੇਖ ਲਓ। ਇਸ ਟਕੇ ਦਾ ਮੁੱਲ ਹੁੰਦਾ ਸੀ ਇੱਕ ਸਿੰਘ ਦਾ ਸਿਰ। ਮੀਰ ਮੰਨੂ ਦੇ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਜਿਹੜਾ ਵੀ ਕੋਈ ਸਿੰਘ ਦਾ ਸਿਰ ਵੱਢ ਕੇ ਲਿਆਏਗਾ, ਉਸ ਨੂੰ ਇਨਾਮ ਦਿੱਤਾ ਜਾਏਗਾ ਆ ਟਕੇ ਦਾ। ਇਹ ਟਕਿਆਂ ਦੀ ਖਾਤਰ ਬਹੁਤ ਸਾਰੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ, ਬਹੁਤ ਸਾਰੇ ਸਿੰਘਾਂ ਦੇ ਸਿਰ ਕਲਮ ਕਰਕੇ ਮੀਰ ਮੰਨੂ ਦੇ ਦਰਬਾਰ 'ਚ ਆਏ ਨੇ। ਇਹ ਆ ਉਹ ਟਕਾ। ਤੇ ਅੱਜ ਤੁਸੀਂ ਵੀ ਟਕੇ ਟਕੇ ਦੇ ਲਈ ਵਿਕਿਆ ਨਾ ਕਰੋ, ਆਪਣੇ ਇਤਿਹਾਸ ਨੂੰ ਜਾਣਿਆ ਕਰੋ ਕਿ ਸਿੰਘਾਂ ਦੇ ਸਰਦਾਰੀ ਦੀ ਸਿਰ ਦਾ ਮੁੱਲ। ਤੇ ਅੱਜ ਉਹ ਇਤਿਹਾਸ ਤੁਹਾਡੇ ਨਾਲ ਫਿਰ ਮੈਂ ਸਾਂਝਾ ਕਰਦਾ ਪਿਆ।
ਹਾਂਜੀ ਦੋਸਤੋ, ਮਤਲਬ ਇਹ ਏਡਾ ਦੁਸ਼ਟ ਸੀ, ਨਖਾਸ ਚੌਂਕ ਲਾਹੌਰ ਦੇ ਵਿੱਚ ਨਾ ਇੱਕ ਮਸਜਿਦ ਦਾ ਰੂਪ, ਮਤਲਬ ਜਾਣੀ ਇੱਕ ਮਸਜਿਦ ਸਿੱਖਾਂ ਦੇ ਸਿਰਾਂ ਦੀ ਬਣਵਾਤੀ ਸੀ ਇਹਨੇ।
ਆਪਾਂ ਕਹਿੰਦੇ।
ਉਹਦੀਆਂ ਨੀਆਂ 'ਚ ਜਿਹੜੇ ਇਹ ਟਕੇ ਸੀ ਨਾ, ਇਹ ਮੁੱਲ ਦਿੰਦਾ ਸੀ, ਜਿਹੜਾ ਸਿਰ ਵੱਢ ਕੇ ਲਿਆਉਂਦਾ ਸੀ ਤੇ ਉਹ ਉੱਥੇ ਚਿਣ ਦਿੱਤੇ ਜਾਂਦੇ ਸੀ। ਬਾਅਦ ਵਿੱਚ ਉੱਥੇ ਗੁਰਦੁਆਰਾ ਸ਼ਹੀਦ ਗੰਜ ਬਣਿਆ। ਸ਼ਾਇਦ ਤੁਹਾਨੂੰ ਭਾਈ ਤਾਰੂ ਸਿੰਘ ਜੀ ਦਾ ਗੁਰਦੁਆਰਾ ਵੀ ਲਾਗੇ। ਤੇ ਇਹ ਸ਼ਹੀਦ ਉੱਥੇ ਨਖਾਸ ਚੌਂਕ ਵਾਲੀ ਉਸ ਮਸਜਿਦ ਵਾਲੀ ਜਗ੍ਹਾ 'ਚ ਬਾਅਦ 'ਚ ਸਿੱਖਾਂ ਨੇ ਗੁਰਦੁਆਰਾ ਸ਼ਹੀਦ ਗੰਜ ਬਣਾਇਆ। ਉਹ ਸਾਰੀ ਕਿਸੇ ਵੇਲੇ ਤੁਹਾਨੂੰ ਵਾਰਤਾ ਦੱਸਾਂਗੇ, ਕਿੰਨਾ ਕੇਸ ਚੱਲਿਆ, ਕਿੱਦਾਂ ਹੋਈ। ਪਹਿਲਾਂ ਇਸ ਜ਼ਾਲਮ ਬਾਰੇ ਤੁਹਾਨੂੰ ਦੱਸਗੇ। ਜਦੋਂ ਕਿਤੇ ਹੋਣੀ ਆਉਂਦੀ ਆ ਨਾ, ਫਿਰ ਉਹ ਵੱਡਿਆਂ ਵੱਡਿਆਂ ਨੂੰ ਢਾਹ ਲੈਂਦੇ। ਆਂਦੇ ਨਾ, ਮੂਸਾ ਭੱਜਿਆ ਮੌਤ ਤੋਂ ਤੇ ਮੌਤ ਅੱਗੇ ਖਲੋਤੀ। ਇਹਨੂੰ ਸੂਹ ਮਿਲ ਜਾਂਦੀ ਆ ਵੀ ਸਿੰਘ ਕਮਾਦ 'ਚ ਫਲਾਨੇ ਪਿੰਡ ਕਿਸੇ ਖੇਤ 'ਚ ਵੜੇ ਆ। ਇਹ ਨਾ ਉੱਦਣ ਵੀਰਵਾਰ ਦਾ ਦਿਨ ਹੁੰਦਾ, ਹਰੇ ਕੱਪੜੇ ਪਾ ਕੇ, ਮੁਸਲਮਾਨ ਉੱਦਣ ਹਰੇ ਕੱਪੜੇ ਪਾਉਂਦੇ ਜ਼ਿਆਦਾ ਹੀ, ਪਾ ਕੇ ਤੇ ਘੋੜੇ ਤੇ ਆਪ ਨਾਲ ਲੈ ਕੇ ਵੀ ਮੈਂ ਮਾਰਨੇ ਆ। ਆਂਦੇ ਆਹਮੋ ਸਾਹਮਣੇ ਫਾਇਰਿੰਗ ਹੁੰਦੀ ਆ ਤੇ ਇਹਦੇ ਘੋੜੇ ਦੇ ਗੋਲੀ ਵੱਜਦੀ, ਉਹ ਡਰ ਜਾਂਦਾ, ਇਹਨੂੰ ਲੈ ਕੇ ਭੱਜ ਉੱਠਦਾ ਤੇ ਇਹਦਾ ਪੈਰ ਰਕਾਬ 'ਚ ਫਸ ਜਾਂਦਾ ਤੇ ਫਿਰ ਇਹ ਨਾ ਖੇਤਾਂ 'ਚ ਘੜੀਸਦਾ ਹੀ ਗਿਆ। ਘੜੀਸਦਿਆਂ ਘੋੜੇ ਦੀ ਰਕਾਬ 'ਚ ਪੈਰ ਫਸਿਆ ਹੋਵੇ ਤੇ ਘੜੀਸ ਕੇ ਜਿਹੜਾ ਬੰਦਾ ਮਰਿਆ ਹੋਵੇ, ਉਹਦਾ ਹਸ਼ਰ ਕੀ ਹੁੰਦਾ। ਫਿਰ ਇਹਨੂੰ ਉੱਥੇ ਦਫਨਾ ਦਿੰਦੇ ਲਾਹੌਰ ਦੇ ਵਿੱਚ। ਫਿਰ ਜਦੋਂ ਸਿੱਖਾਂ ਦਾ ਰਾਜ ਆਉਂਦਾ, ਉਹ ਇਹਦੀਆਂ ਅਸਥੀਆਂ ਪੁੱਟ ਕੇ ਸਮਾਨ ਵੱਲ ਨੂੰ ਖਿਲਾਰਦੇ। ਓਨਾ ਇਹਨਾਂ ਨੂੰ ਗੁੱਸਾ ਹੁੰਦਾ, ਸਿੱਖਾਂ ਨੂੰ ਇੰਨਾ ਗੁੱਸਾ ਹੁੰਦਾ ਇਹਦੇ ਤੇ, ਕਿਉਂਕਿ ਇਹਨੇ ਜ਼ੁਲਮ ਹੱਦੋਂ ਵੱਧ ਕੀਤੇ ਹੁੰਦੇ ਆ। ਸੋ ਵੀਰੋ, ਜ਼ਰੂਰ ਇਹ ਵੀਡੀਓ ਸ਼ੇਅਰ ਕਰੋ ਤਾਂ ਇਹ ਇਸ ਟਕੇ ਦੇ ਦਰਸ਼ਨ ਕਰ ਸਕਣ। ਉੱਦਾਂ ਤੇ ਇਹ ਟਕੇ ਲੁੱਟ ਪੁੱਟ ਕੇ ਸਾਰੇ ਅੰਗਰੇਜ਼ ਦੀ ਲੋਟੂ ਸਰਕਾਰ ਸਾਡੇ ਤੋਂ ਲੈ ਗਈ ਆ, ਪਰ ਚਲੋ ਵੀਡੀਓ ਵਗੈਰਾ 'ਚ ਆ ਜਾਂਦੇ ਗਾੜੀ ਗਾਂਹ ਦੀ ਗਾਂਹ। ਇੱਦਾਂ ਦਰਸ਼ਨ ਕਰਾਓ ਸੰਗਤਾਂ ਨੂੰ। ਸਤਿ।